ਮੋਰ ਸਿੰਘ ਬਹਿਲਵਾਨ ਸਰਵਜੇ ਤੇ ਅਸੀਂ ਸਰਕਾਰੀ ਰਸਤਾ ਡੇ ਹਾਂ ਜੀ ਭਰਾਵੋ ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ ਐਸ ਐਚਓ ਸਾਹਿਬ ਕੋਈ ਨੇ ਮੌਕਾ ਵੇਖਿਆ ਜਾ ਕਿ ਮੌਕਾ ਵੇਖੋ ਤਾਂ ਕਿ ਤੁਸੀਂ ਰਸਤਾ ਚਾਲੂ ਕਰੋ ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਕੇ ਇਹਨੇ ਉਹ ਵੀ ਇੱਥੇ ਦਾਖਲ ਹੋਇਆ ਅੱਜ ਇਹਨਾਂ ਨੇ ਸਰਪੰਚ ਸਾਡਾ ਮਾਰਦਾ ਜਿਹੜਾ ਸਰਪੰਚ ਦਾ ਭਰਾ ਨਿਰਮਨ ਸਿੰਘ ਮੈਨੂੰ ਧਮਕੀ ਦਿੱਤੀ ਰਾਤ 10 ਵਜੇ ਮੈਨੂੰ ਲੱਫ ਫੋਨ ਆਇਆ ਜੀ ਉਹਦਾ ਸਰਵਨ ਸਰਵਨ ਸਿੰਘ ਅੰਗਲੈਂਡ ਤੋਂ ਆਦਾ ਸਵੇਰੇ ਕਲੰਡੌਰ ਤੋਂ ਜਾ ਕੇ ਕੋ ਤੇਰਾ 10 ਸਾਲਾ ਦਾ ਮੁੰਡਾ ਚੁੱਕ ਕੇ ਮਾਰਦਾ ਸਕੂਲੋਂ ਮੈਂ ਆ ਵੀ ਮਨੂ ਬਾਰੋ ਮੇਰਾ ਭਰਾ ਅਵਰਤਾ ਜੀ ਕਲੰਡੌਰ ਦੇ ਪਿੰਡ ਸ਼ੂਰ ਦੇ ਵਿੱਚੋਂ ਸਰਵਨ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਵਤੂ ਦਾ ਜਿਹੜੇ ਸਰਪੰਚ ਨੇ ਉਹਨਾਂ ਦੇ ਭਰਾ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਿਅਕਤੀ ਜਿਸ ਦਾ ਨਾਮ ਲਖਪੀ ਸਿੰਘ ਫੌਜੀ ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰਕੀਆਂ ਨੂੰ ਅਸੀਂ ਮੌਕੇ ਤੇ ਪਹੁੰਚਿਆ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤੇ ਅਸੀਂ ਜਿਹੜੀਆਂ ਉਹ ਵਰਕਪਲਾਨ ਟੀਮਾਂ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਕਰ ਹੋ ਰਹੇ ਨੇ ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਸੀ ਐਫਆਈਆਰ ਦਰਜ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡ ਜਿਹੜੇ ਸ਼ੁਰੂ ਕਰਵਾ ਦਿੱਤੇ ਨੇ ਓਲਰੇਡੀ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ ਆਇਡੈਂਟੀਫਾਈਡ ਨੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਉਹਨਾਂ ਨੂੰ ਬੰਦ ਦੀ ਸੜਾ ਜਿਹੜੀ ਆ ਉਹ ਜ਼ਰੂਰ ਕੀਤੀ ਜਾਏਗੀ ਤੇ ਜਿਹੜੇ ਗੋਲੀਆਂ ਉਹਦੀ ਮੋਟਰ ਗਿਨਾਂ ਤੇ ਪੰਜਾਬ ਪਟਿਆਲਾ ਹਾਂਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਸੋ ਕਿਉਂਕਿ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਅਸੀਂ ਤੇ ਸਿਵਲ ਹਸਪੀਟਲ ਦੇ ਵਿੱਚ ਜਾਣ ਕੇ ਦੇਖਿਆ ਤੇ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਸੀ ਪਰ ਫਿਲਹਾਲ ਜਿਹੜਾ ਹੈਗਾ ਆ ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਹਿਲਾ ਟਾਰਗੇਟ ਹੈਗਾ ਉਹ ਹੈਗਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜੇ ਸਾਡੇ ਇਸ ਮੁਕਦਮੇ ਦੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਜਿਹੜਾ ਉਹ ਅਰੈਸਟ ਕਰੀ ਇਹਦੀ ਕੋਈ ਸੀਸੀਟੀਵੀ ਫੋਟੋ ਜੀ ਵੀ ਕੋਈ ਇੱਥੇ ਕੋਲ ਫਿਲਹਾਲ ਅਜੇ ਤੱਕ ਕੋਈ ਵੀ ਸੀਸੀਟੀਵੀ ਫੁਟੇਜ ਸਾਨੂੰ ਨਹੀਂ ਮਿਲੀ ਇਹਦੇ ਬਟ ਅਸੀਂ ਉਹੀ ਪ੍ਰਵਾਸ ਨੰਬਰ ਦੇ ਨਾਲ ਗਰਬਤ ਕਰਕੇ ਜਿਹੜਾ ਮੌਕਾ ਹੈਗਾ ਮੌਕੇ ਨੂੰ ਸਾਰੇ ਨੂੰ ਜਿਹੜਾ ਉਸਤ ਕਰਕੇ ਉਸ ਤੋਂ ਉਹਦੇ ਆਲੇ ਦੁਆਲੇ ਦੇ ਸਾਰੇ ਏਰੀਆ ਨੂੰ ਜਿਹੜਾ ਉਹ ਸਰਚ ਕਰਕੇ ਉਸ ਤੋਂ ਜਿਹੜੀ ਕੋਈ ਸੀਸੀਟੀਵੀ ਫੁਟੇਜ ਮਿਲੇ ਜਿਉਂ ਉਹਨੂੰ ਵਸੇ ਸਫਾਰਮਸਲ ਦੇ ਰੂਪ ਤੇ ਲਿਆਣਗੇ ਅਗਲੀ ਕਾਰਵਾਈ ਜਿਹੜੀ ਉਹਨਾਂ ਦੇ ਨਹੀਂ ਪੁਰਾਣੀ ਵੇਜ ਵਿੱਚ ਜਾਂ ਕੋਈ ਗੈਨਸਟਰ ਵਰਗਾ ਫਿਲਹਾਲ ਬੁੱਢਲੀ ਉਸ ਗੈਸ ਤੋਂ ਇਹੀ ਸਾਹਮਣੇ ਆਇਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਆ ਉਹ ਇੱਕ ਗਲੀ ਬਣਾਉਣ ਦੀ ਜਾਰੀ ਸੀਗੀ ਜੋ ਕਿ ਸਰਕਾਰੀ ਗਲੀ ਦੇ ਦੱਸਣ ਮੁਤਾਬਕ ਔਰ ਇਹ ਜਿਹੜਾ ਲਵਪ੍ਰੀਤ ਫੌਜੀ ਹੈ ਤੇ ਇਸ ਦਾ ਪਰਿਵਾਰ ਹੈ ਉਹ ਗਲੀ ਬਣਾਉਣ ਤੋਂ ਇਹਨਾਂ ਨੂੰ ਰੋਕਦੇ ਸੀਗੇ ਜੋ ਇਸ ਦੇ ਬਾਬਤ ਜਿਹੜਾ ਹੈਗਾ ਇਹ ਝਗੜਾ ਹੋਇਆ ਔਰ ਇਸ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਫਾਰੀ